ਮਾਸਟਰ ਜੀ, ਜ਼ਿਆਦਾਤਰ ਲੋਕਾਂ ਨੂੰ ਪਤਾ ਹੀ ਨਹੀਂ ਹੈ ਕਿ ਉਹਨਾਂ ਕੋਲੇ ਕਿੰਨੀ ਪਾਵਰ ਹੈ।
ਹੂੰ
ਸਾਡੇ ਮਾਈਂਡ ਦੇ ਵਿੱਚ ਅੱਸੀ ਬਿਲੀਅਨ ਨਿਊਰੋਨ ਨੇ ਮਾਸਟਰ ਜੀ।
ਹੂੰ
ਨਿਊਰੋਨ ਦੇ ਨਾਲ ਹੀ ਬਣਿਆ ਹੋਇਆ ਸਾਡਾ ਦਿਮਾਗ।
ਹੂੰ
ਤਰੇਹਠ ਲੱਖ ਕਰੋੜ ਸਾਡੇ ਸਰੀਰ ਦੇ ਸੈੱਲ ਨੇ।
ਹੂੰ ਵਾਹ ਜੀ ਵਾਹ। ਅੱਸੀ ਬਿਲੀਅਨ ਦੁਬਾਰਾ?
ਕੱਲੇ ਨਿਊਰੋਨ ਨੇ ਦਿਮਾਗ ਦੇ ਵਿੱਚ।
ਬ੍ਰੇਨ ਦੇ ਵਿੱਚ।
ਅੱਸੀ ਬਿਲੀਅਨ ਨਿਊਰੋਨ ਤਰੇਹਠ ਲੱਖ ਕਰੋੜ ਬਾਡੀ ਦੇ ਸੈੱਲਾਂ ਨੂੰ ਕੰਟਰੋਲ ਕਰਦੇ ਆ।
ਵਾਹ ਜੀ ਵਾਹ।
ਇੱਕ ਚੀਜ਼। ਦੂਜੀ ਚੀਜ਼ ਮਾਸਟਰ ਜੀ, ਜਿਹੜੇ ਅੱਸੀ ਬਿਲੀਅਨ ਨਿਊਰੋਨ ਨੇ, ਉਹਨਾਂ ਦੇ ਵਿੱਚ ਐਨਰਜੀ ਦੌੜਦੀ ਆ।
ਹੂੰ ਹੂੰ
ਉਹ ਐਨਰਜੀ ਇੱਕ ਤਰ੍ਹਾਂ ਦੀ ਆਪਾਂ ਕਹਿੰਦੇ ਨੇ ਬਿਜਲੀ ਕਹਿ ਸਕਦੇ ਹਾਂ।
ਹੂੰ
ਜੇ ਉਸ ਐਨਰਜੀ ਨੂੰ ਇਕੱਠਾ ਕਰ ਲਿਆ ਜਾਵੇ ਮਾਸਟਰ ਜੀ, ਤਾਂ ਇੱਕ ਸੌ ਵਾਟ ਦਾ ਬੱਲਬ ਜਗਾਇਆ ਜਾ ਸਕਦਾ। ਇੰਨੀ ਐਨਰਜੀ ਸਾਡੇ ਦਿਮਾਗ ਦੇ ਵਿੱਚ ਦੌੜਦੀ ਜੀ।
ਬ੍ਰੇਨ 'ਚ।
ਸਾਡੇ ਬ੍ਰੇਨ ਦੀ ਪਾਵਰ ਇੰਨੀ ਹੈ ਮਾਸਟਰ ਜੀ ਕਿ ਇੱਕ ਵਿਅਕਤੀ ਪੰਜ ਲੱਖ ਕਿਤਾਬਾਂ ਨੂੰ ਯਾਦ ਕਰ ਸਕਦਾ।
ਪੰਜ ਲੱਖ ਕਿਤਾਬਾਂ
ਜੀ। ਪੰਜਾਹ ਹਜ਼ਾਰ ਭਾਸ਼ਾਵਾਂ ਸਿੱਖ ਸਕਦਾ।
ਤੇ ਇਹਦਾ ਮਤਲਬ ਜਿਹੜਾ ਆਮ ਹੀ ਕਹਿ ਦਿੰਦੇ ਆ ਵੀ ਯਾਰ ਬਾਹਲਾ ਬੋਝ ਨਾ ਪਾਓ ਜਵਾਕ ਤੇ, ਤਾਂ ਉਹ ਗਲਤ ਆ ਧਾਰਨਾ।
ਹੂੰ ਹੂੰ ਬਿਲਕੁਲ ਗਲਤ ਧਾਰਨਾ। ਉਸੇ ਗਲਤ ਧਾਰਨਾ ਕਰਕੇ ਤਾਂ ਬੱਚਾ ਅੱਗੇ ਨਹੀਂ ਵੱਧਦਾ।